ਹੈਲੋ ਡੀਅਰ ਫਰੈਂਡਸ, ਹਾਜ਼ਰ ਹਾਂ ਅੱਜ ਦਾ ਟੌਪਿਕ ਲੈ ਕੇ। ਅੱਜ ਦਾ ਟੌਪਿਕ ਹੈ ਦਲ ਪ੍ਰਣਾਲੀ। ਦਲ ਪ੍ਰਣਾਲੀ ਯਾਨੀ ਕਿ ਪਾਰਟੀ ਸਿਸਟਮ। ਲੋਕਤੰਤਰੀ ਰਾਜਾਂ ਵਿੱਚ ਰਾਜਨੀਤਿਕ ਦਲਾਂ ਦਾ ਜਿਹੜਾ ਮਹੱਤਵ ਹੈ, ਬਹੁਤ ਹੀ ਅਧਿਕ ਹੈ। ਲੋਕਤੰਤਰ ਵਿੱਚ ਜਿਹੜੀ ਸ਼ਾਸਨ ਹੈ, ਸ਼ਾਸਨ ਕਰਨ ਦੀ ਸ਼ਕਤੀ ਲੋਕਾਂ ਦੇ ਹੱਥ ਵਿੱਚ ਹੁੰਦੀ ਹੈ, ਪਰ ਲੋਕੀ ਡਾਇਰੈਕਟਲੀ ਰਾਜ ਨਹੀਂ ਕਰਦੇ ਆ। ਇਹ ਰਾਜਨੀਤਿਕ ਦਲਾਂ ਦੇ ਥਰੂ ਕੰਮ ਕਰਦੇ ਆ, ਸ਼ਾਸਨ ਕਰਦੇ ਆ। ਰਾਜਨੀਤਿਕ ਦਲ ਬੜੇ ਇੰਪੋਰਟੈਂਟ ਹੈਗੇ। ਇਹ ਪ੍ਰੋਗਰਾਮ ਬਣਾਉਂਦੇ ਹਨ, ਨੀਤੀਆਂ ਬਣਾਉਂਦੇ ਹਨ, ਇਹ ਚੋਣਾਂ ਲੜਦੇ ਹਨ ਤੇ ਸਰਕਾਰ ਤੇ ਕੰਟਰੋਲ ਵੀ ਰੱਖਦੇ ਹਨ ਤੇ ਸਰਕਾਰ ਦੇ ਆਪੋਜੀਸ਼ਨ ਦਾ ਵੀ ਕੰਮ ਕਰਦੇ ਤੇ ਸਰਕਾਰ ਬਣਾਉਣ ਦਾ ਕੰਮ ਕਰਕੇ ਆਪਣੇ ਵਿਚਾਰਧਾਰਾ ਨੂੰ ਲਾਗੂ ਕਰਨ ਦਾ ਵੀ ਕੰਮ ਕਰਦੇ। ਤੇ ਇਸੇ ਨਾਲ ਰਿਲੇਟਡ ਅੱਜ ਦਾ ਆਪਣਾ ਟੌਪਿਕ। ਔਰ ਚਲੋ ਪ੍ਰਸ਼ਨ ਉੱਤਰ ਸ਼ੁਰੂ ਕਰਦੇ ਹਾਂ। ਪਹਿਲਾ ਬਹੁ ਵਿਕਲਪੀ ਪ੍ਰਸ਼ਨ ਤੋਂ, ਯਾਨੀ ਕਿ ਮਲਟੀਪਲ ਚੁਆਇਸ ਵਾਲੇ ਪ੍ਰਸ਼ਨ ਤੋਂ ਅਸੀਂ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਲੋਕਾਂ ਦਾ ਥੋੜਾ ਬਹੁਤ ਸੰਗਠਿਤ ਉਹ ਸਮੂਹ ਹੈ ਜੋ ਇੱਕ ਰਾਜਨੀਤਿਕ ਇਕਾਈ ਦੇ ਤੌਰ ਤੇ ਕਾਰਜ ਕਰਦਾ ਹੈ, ਜਿਸ ਦਾ ਉਦੇਸ਼ ਆਪਣੀਆਂ ਵੋਟਾਂ ਦੀ ਤਾਕਤ ਨਾਲ ਸਰਕਾਰ ਉੱਪਰ ਕਬਜ਼ਾ ਕਰਕੇ ਆਪਣੀਆਂ ਸਧਾਰਨ ਨੀਤੀਆਂ ਨੂੰ ਲਾਗੂ ਕਰਨਾ ਹੁੰਦਾ ਹੈ। ਹੁਣ ਇਹ ਕਥਨ ਕਿਸ ਦਾ ਹੈ? ਇਹ ਕਥਨ ਲੀਕੌਕ ਦਾ ਹੈ, ਲਾਰਡ ਬ੍ਰਾਈਸ ਦਾ ਹੈ, ਗੈਟਲ ਦਾ ਹੈ ਜਾਂ ਗਿਲਕ੍ਰਿਸਟ ਦਾ ਹੈ? ਚਲੋ ਸਭ ਦੇ ਡੈਫੀਨੇਸ਼ਨ ਨੂੰ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਲੀਕਾਕ ਦਾ ਡੈਫੀਨੇਸ਼ਨ। ਲੀਕਾਕ ਦਾ ਡੈਫੀਨੇਸ਼ਨ ਹੈ ਕਿ ਰਾਜਨੀਤਿਕ ਦਲ ਤੋਂ ਸਾਡਾ ਭਾਵ ਨਾਗਰਿਕਾਂ ਦੇ ਅਜਿਹੇ ਸੰਗਠਿਤ ਸਮੂਹ ਤੋਂ ਹੈ ਜਿਹੜੇ ਇੱਕ ਇਕਾਈ ਦੇ ਰੂਪ ਵਿੱਚ ਇਕੱਠੇ ਮਿਲ ਕੇ ਕੰਮ ਕਰਦੇ ਹਨ, ਜਨਤਕ ਮਾਮਲਿਆਂ ਅਤੇ ਉਹਨਾਂ ਵਿਚਕਾਰ ਇੱਕੋ ਜਿਹੇ ਹੁੰਦੇ ਹਨ, ਜਨਤਕ ਮਾਮਲਿਆਂ ਤੇ ਉਹਨਾਂ ਦੇ ਵਿਚਾਰ ਇੱਕੋ ਜਿਹੇ ਹੁੰਦੇ ਹਨ ਅਤੇ ਇੱਕ ਸਾਂਝੇ ਉਦੇਸ਼ ਦੀ ਪੂਰਤੀ ਲਈ ਮਤਦਾਨ ਦੀ ਸ਼ਕਤੀ ਦੀ ਵਰਤੋਂ ਕਰਕੇ ਉਹ ਸਰਕਾਰ ਉੱਤੇ ਆਪਣਾ ਕੰਟਰੋਲ ਸਥਾਪਿਤ ਕਰਨਾ ਚਾਹੁੰਦੇ ਹਨ। ਤੇ ਇਹ ਡੈਫੀਨੇਸ਼ਨ ਜੀ ਲੀਕਾਕ ਦਾ ਨਹੀਂ ਹੈ ਕਿ ਇਸ ਡੈਫੀਨੇਸ਼ਨ ਨੂੰ ਅਸੀਂ ਜਦੋਂ ਪੜ੍ਹਿਆ ਤੇ ਸਾਨੂੰ ਪਤਾ ਲੱਗਾ ਕਿ ਇਹ ਡੈਫੀਨੇਸ਼ਨ ਜਿਹੜਾ ਲੀਕੌਕ ਦਾ ਨਹੀਂ ਹੈ। ਲਾਰਡ ਬ੍ਰਾਈਸ ਕੀ ਕਹਿੰਦੇ ਹਨ?
ਲਾਰਡ ਬ੍ਰਾਈਸ ਅਨੁਸਾਰ ਰਾਜਨੀਤਿਕ ਦਲ ਜ਼ਰੂਰੀ ਹਨ, ਕੋਈ ਵੀ ਸੁਤੰਤਰ ਦੇਸ਼ ਇਹਨਾਂ ਤੋਂ ਬਿਨਾਂ ਨਹੀਂ ਹਨ। ਕਿਸੇ ਵਿਅਕਤੀ ਨੇ ਵੀ ਇਹ ਨਹੀਂ ਦੱਸਿਆ ਕਿ ਲੋਕਤੰਤਰ ਇਹਨਾਂ ਤੋਂ ਬਿਨਾਂ ਕਿਵੇਂ ਚੱਲ ਸਕਦਾ ਹੈ, ਤੇ ਇਹ ਵੀ ਇਹਦੇ 'ਚ ਨਹੀਂ ਆਉਂਦਾ ਹੈ। ਚਲੋ ਗੈਟਲ ਦੀ ਗੱਲ ਕਰਦੇ ਹਾਂ। ਗੈਟਲ ਦਾ ਹੈ ਕਿ ਰਾਜਨੀਤਿਕ ਦਲ ਅਜਿਹੇ ਥੋੜ੍ਹੇ ਬਹੁਤ ਸੰਗਠਿਤ ਨਾਗਰਿਕਾਂ ਦਾ ਸਮੂਹ ਹੁੰਦਾ ਹੈ। ਹੁਣ ਇੱਥੇ ਆ ਰਿਹਾ ਹੈ ਥੋੜ੍ਹੇ ਜਾਂ ਬਹੁਤ, ਹੈ ਨਾ, ਤੇ ਇਹਦਾ ਮਤਲਬ ਕਿ ਇਹ ਗੈਟਲ ਦਾ ਹੀ ਡੈਫੀਨੇਸ਼ਨ ਹੈ। ਇਸ ਪ੍ਰਕਾਰ ਅਸੀਂ ਮੈਚ ਕਰਕੇ ਚੈੱਕ ਕਰ ਸਕਦੇ ਹਾਂ। ਇਸ ਲਈ ਮੈਂ ਤੁਹਾਨੂੰ ਕਹਿਣਾ ਵਾਂ ਕਿ ਹਰ ਇੱਕ ਚੈਪਟਰ ਦਾ ਜਿਸ ਦੇ ਵਿੱਚ ਡੈਫੀਨੇਸ਼ਨ ਹੈ, ਦੋ ਤਿੰਨ ਡੈਫੀਨੇਸ਼ਨ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਜੇ ਤੁਸੀਂ ਰੱਟੇ ਮਾਰਿਆ ਹੋਇਆ, ਯਾਦ ਕੀਤਾ ਹੋਇਆ ਹੈ, ਜਾਂ ਫਿਰ ਤੁਸੀਂ ਅੰਡਰਸਟੈਂਡ ਕੀਤਾ ਹੋਇਆ ਹੈ ਕਿ ਕਿਹੜਾ ਰਾਈਟਰ ਕੀ ਬੋਲਦਾ ਹੈ, ਤੇ ਤੁਸੀਂ ਆਨਸਰ ਈਜ਼ੀਲੀ ਦੇ ਸਕਦੇ ਹੋ। ਕਲੀਅਰ ਇੱਥੇ ਤੱਕ? ਚਲੋ ਮੈਂ ਗਿਲਕ੍ਰਿਸਟ ਦਾ ਵੀ ਡੈਫੀਨੇਸ਼ਨ ਇੱਥੇ ਪੜ੍ਹ ਦਿੰਦਾ ਵਾਂ। ਗਿਲਕ੍ਰਿਸਟ ਕਹਿੰਦੇ ਹਨ, ਜਾਂ ਗਿਲਕ੍ਰਾਈਸਟ ਵੀ ਇਹਨਾਂ ਨੂੰ ਕਹਿ ਸਕਦੇ ਹੋ ਤੁਸੀਂ, ਕਿ ਰਾਜਨੀਤਿਕ ਦਲ ਨਾਗਰਿਕਾਂ ਦਾ ਇੱਕ ਸੰਗਠਿਤ ਸਮੂਹ ਹੈ ਜਿਸ ਦੇ ਇੱਕੋ ਜਿਹੇ ਰਾਜਨੀਤਿਕ ਵਿਚਾਰ ਹੁੰਦੇ ਹਨ ਅਤੇ ਜੋ ਇੱਕ ਰਾਜਨੀਤਿਕ ਇਕਾਈ ਵਾਂਗ ਕੰਮ ਕਰਦੇ ਹੋਏ ਸਰਕਾਰ ਉੱਪਰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਹੈ ਨਾ, ਸਰਕਾਰ ਉੱਪਰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਨੇ ਵੀ ਕੀ ਕਿਹਾ? ਸਰਕਾਰ ਉੱਪਰ ਕਬਜ਼ਾ ਆਪਣਾ ਕਰਕੇ ਆਪਣੀਆਂ ਸਧਾਰਨ ਨੀਤੀਆਂ ਨੂੰ ਲਾਗੂ ਕਰਦੇ ਹਨ। ਤੇ ਐਂਡ 'ਚ ਇਹ ਸਧਾਰਨ ਨੀਤੀਆਂ ਨੂੰ ਲਾਗੂ ਕਰਦੇ ਹਨ, ਉਹ ਸਰਕਾਰ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਗਿਲਕ੍ਰਿਸਟ। ਤੇ ਚਾਰ ਡੈਫੀਨੇਸ਼ਨ ਮੈਂ ਤੁਹਾਨੂੰ ਦੱਸੇ, ਤਿੰਨ ਵੀ ਡੈਫੀਨੇਸ਼ਨ ਤੁਹਾਨੂੰ ਪਤਾ ਹੋਏਗਾ, ਤੁਸੀਂ ਆਪਣਾ ਸਹੀ ਉੱਤਰ, ਸਹੀ ਵਿਕਲਪ ਚੁਣ ਪਾਓਗੇ। ਹੋਪਫੁਲੀ ਕਲੀਅਰ ਹੈਗਾ ਮੈਂ ਤੁਹਾਨੂੰ। ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ, ਪੜ੍ਹਦੇ ਹਾਂ। ਰਾਜਨੀਤਿਕ ਦਲ ਲੋਕਾਂ ਦਾ ਉਹ ਸਮੂਹ ਹੈ ਜੋ ਕੁਝ ਸਿਧਾਂਤਾਂ ਦੇ ਆਧਾਰ ਤੇ, ਜਿਸ ਨਾਲ ਉਹ ਸਾਰੇ ਸਹਿਮਤ ਹੋਣ, ਆਪਣੀਆਂ ਸਮੂਹਿਕ ਕੋਸ਼ਿਸ਼ਾਂ ਰਾਹੀਂ ਸਾਰੇ ਲੋਕਾਂ ਦੇ ਹਿੱਤਾਂ ਦਾ ਵਿਕਾਸ ਕਰਨ ਲਈ ਸੰਗਠਿਤ ਹੁੰਦੇ ਹਨ। ਤੇ ਅਸੀਂ ਦੇਖਿਆ, ਪਹਿਲਾਂ ਪੜ੍ਹ ਚੁੱਕੇ ਹਾਂ ਲੀਕੌਕ ਦਾ ਡੈਫੀਨੇਸ਼ਨ, ਹੈ ਨਾ। ਲੀਕੌਕ ਕੀ ਕਹਿੰਦੇ ਹਨ? ਰਾਜਨੀਤਿਕ ਦਲ ਤੋਂ ਸਾਡਾ ਭਾਵ ਨਾਗਰਿਕਾਂ ਦੇ ਅਜਿਹੇ ਸੰਗਠਿਤ ਸਮੂਹ ਤੋਂ ਹੈ, ਪਰ ਇਹ ਲੀਕੌਕ ਦਾ ਨਹੀਂ ਹੈ। ਤੇ ਫਿਰ ਦੁਬਾਰਾ ਤੋਂ ਦੇਖਦੇ ਹਾਂ ਕਿ ਕਿਹੜਾ ਗੈਟਲ ਹੈ। ਗੈਟਲ ਕੀ ਕਹਿੰਦੇ ਹਨ? ਗੈਟਲ ਦੇ ਅਨੁਸਾਰ ਰਾਜਨੀਤਿਕ ਦਲ ਅਜਿਹੇ ਥੋੜ੍ਹੇ ਬਹੁਤ ਸੰਗਠਿਤ ਨਾਗਰਿਕਾਂ ਦਾ ਸਮੂਹ ਹੁੰਦਾ ਹੈ ਜੋ ਰਾਜਨੀਤਿਕ ਇਕਾਈ ਦੇ ਰੂਪ ਵਿੱਚ ਕੰਮ ਕਰਦੇ ਹਨ ਅਤੇ ਆਪਣੀਆਂ ਵੋਟਾਂ ਦੀ ਸ਼ਕਤੀ ਦੀ ਵਰਤੋਂ ਕਰਕੇ ਸਰਕਾਰ ਉੱਤੇ ਕੰਟਰੋਲ ਕਰਨ ਅਤੇ ਆਪਣੀਆਂ ਨੀਤੀਆਂ ਨੂੰ ਲਾਗੂ ਕਰਨ ਦਾ ਕੋਸ਼ਿਸ਼ ਕਰਦੇ ਹਨ। ਤੇ ਇਹ ਗੈਟਲ ਦਾ ਵੀ ਨਹੀਂ ਹੈ, ਰਾਈਟ? ਹੁਣ ਅਗਲਾ ਹੈ ਗਿਲਕ੍ਰਿਸਟ ਦਾ। ਗਿਲਕ੍ਰਿਸਟ ਦਾ ਡੈਫੀਨੇਸ਼ਨ ਵੀ ਅਸੀਂ ਪੜ੍ਹਿਆ ਸੀਗਾ। ਉਹ ਕਹਿੰਦੇ ਰਾਜਨੀਤਿਕ ਦਲ ਨਾਗਰਿਕਾਂ ਦਾ ਇੱਕ ਸੰਗਠਿਤ ਸਮੂਹ ਹੈ। ਇਹਦੇ ਚ ਪਹਿਲੇ ਲਾਈਨ 'ਚ ਇਹ ਵੀ ਨਹੀਂ ਆਂਦਾ। ਇਹਦਾ ਮਤਲਬ ਹੈ ਇਹ ਤਿੰਨ ਡੈਫੀਨੇਸ਼ਨ ਜੇ ਆਪਾਂ ਨੂੰ ਆਂਦਾ ਹੋਏਗਾ ਤਾਂ ਆਪਾਂ ਨੂੰ ਪਤਾ ਹੈ ਕਿ ਵੀ ਇਹ ਤਿੰਨੋਂ ਡੈਫੀਨੇਸ਼ਨ ਨਹੀਂ ਹੈ। ਇਹਦਾ ਮਤਲਬ ਇਹ ਆਨਸਰ ਸੀ ਹੋਏਗਾ, ਐਡਮੰਡ ਬਰਕ। ਐਡਮੰਡ ਬਰਕ ਦਾ ਡੈਫੀਨੇਸ਼ਨ ਵੀ ਮੈਂ ਇੱਥੇ ਪੜ੍ਹ ਦਿੰਦਾ ਵਾਂ। ਜੇ ਤੁਸੀਂ ਨਹੀਂ ਵੀ ਪੜ੍ਹਿਆ ਹੋਏਗਾ ਤਾਂ ਵੀ ਤੁਸੀਂ ਐਡਮੰਡ ਬਰਕ ਦਾ ਨਾਂ, ਜੇ ਤਿੰਨ ਡੈਫੀਨੇਸ਼ਨ ਤੁਹਾਨੂੰ ਪਤਾ ਹੋਏਗਾ ਤਾਂ ਤੁਸੀਂ ਦੇ ਪਾਓਗੇ। ਐਡਮੰਡ ਬਰਕ ਕਹਿੰਦੇ ਹਨ ਕਿ ਰਾਜਨੀਤਿਕ ਦਲ ਲੋਕਾਂ ਦਾ ਉਹ ਸਮੂਹ ਹੁੰਦਾ ਹੈ, ਰਾਜਨੀਤਿਕ ਦਲ ਲੋਕਾਂ ਦਾ ਉਹ ਸਮੂਹ ਹੁੰਦਾ ਹੈ ਜੋ ਕੁਝ ਸਿਧਾਂਤਾਂ ਦੇ ਆਧਾਰ ਤੇ, ਜੋ ਕੁਝ ਸਿਧਾਂਤਾਂ ਦੇ ਆਧਾਰ ਤੇ ਜਿਨ੍ਹਾਂ ਨਾਲ ਉਹ ਸਾਰੇ ਸਹਿਮਤ ਹੋਣ, ਆਪਣੀਆਂ ਸਮੂਹਿਕ ਕੋਸ਼ਿਸ਼ਾਂ ਰਾਹੀਂ ਸਾਰੇ ਲੋਕਾਂ ਦੇ ਹਿੱਤਾਂ ਦਾ ਵਿਕਾਸ ਕਰਨ ਲਈ ਸੰਗਠਿਤ ਹੁੰਦੇ ਹਨ। ਤੇ ਇਹਦੇ ਨਾਲ ਇਹ ਮੈਚ ਕਰ ਗਿਆ, ਰਾਈਟ? ਇਸ ਪ੍ਰਕਾਰ ਤਿੰਨ ਚਾਰ ਡੈਫੀਨੇਸ਼ਨਸ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਚਲਿਏ ਮੂਵ ਕਰਦੇ ਅੱਗੇ। ਰਾਜਨੀਤਿਕ ਦਲ ਨਾਗਰਿਕਾਂ ਦਾ ਉਹ ਸੰਗਠਿਤ ਸਮੂਹ ਹੈ ਜਿਨ੍ਹਾਂ ਦੇ ਇੱਕੋ ਜਿਹੇ ਰਾਜਨੀਤਿਕ ਵਿਚਾਰ ਹੁੰਦੇ ਹਨ ਔਰ ਜੋ ਇੱਕ ਰਾਜਨੀਤਿਕ ਇਕਾਈ ਦੇ ਤੌਰ ਤੇ ਕਾਰਜ ਕਰਦੇ ਹੋਏ ਸਰਕਾਰ ਉੱਪਰ ਕੰਟਰੋਲ ਲਈ ਕੋਸ਼ਿਸ਼ ਵਿੱਚ ਰਹਿੰਦੇ ਹਨ, ਕੰਟਰੋਲ ਕਰਨ ਦੀ ਵਿੱਚ ਕੋਸ਼ਿਸ਼ ਵਿੱਚ ਰਹਿੰਦੇ ਹਨ। ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਵਾਲੀ ਗੱਲ ਕੌਣ ਕਰਦਾ ਹੈ? ਗਿਲਕ੍ਰਿਸਟ ਕਰਦਾ। ਆਪਾਂ ਪਹਿਲੇ ਡੈਫੀਨੇਸ਼ਨ 'ਚ ਦੇਖ ਚੁੱਕੇ ਹਾਂ, ਹੈ ਨਾ? ਤੇ ਇਹਦਾ ਆਨਸਰ ਹੋਏਗਾ ਡੀ, ਪ੍ਰੋਫੈਸਰ ਗਿਲਕ੍ਰਿਸਟ ਜਾਂ ਗਿਲਕ੍ਰਾਈਸਟ। ਚਲੋ ਨੈਕਸਟ ਤੇ ਮੂਵ ਕਰਦੇ ਹਾਂ ਆਪਾਂ। ਰਾਜਨੀਤਿਕ ਦਲ ਇੱਕ ਇਹੋ ਜਿਹਾ ਸਮੂਹ ਹੈ ਜਿਹੜਾ ਕਿਸੇ ਅਸੂਲਾਂ ਜਾਂ ਨੀਤੀ ਦੀ ਸਮਰਥਨ ਲਈ ਬਣਿਆ ਹੋਵੇ ਅਤੇ ਜਿਹੜਾ ਸੰਵਿਧਾਨਕ ਤਰੀਕੇ ਨਾਲ ਇਸ ਨੂੰ ਸਰਕਾਰ ਦਾ ਆਧਾਰ ਬਣਾਉਣਾ ਚਾਹੁੰਦੇ ਹੋਣ। ਇਹਦੇ ਵਿੱਚ ਆ ਗਿਆ ਇੱਕ ਸੰਵਿਧਾਨਕ ਤਰੀਕੇ ਨਾਲ, ਇੱਕੋ ਜਿਹੀ ਨੀਤੀ ਤੇ ਸੰਵਿਧਾਨਕ ਤਰੀਕੇ ਨਾਲ। ਤੇ ਇਹਦਾ ਆਨਸਰ ਹੈ ਮੈਕ ਆਈਵਰ। ਲੀਕੌਕ, ਗੈਟਲ ਤੇ ਗਿਲਕ੍ਰੈਸਟ ਦਾ ਡੈਫੀਨੇਸ਼ਨ ਨਹੀਂ ਹੈ। ਇਹਦਾ ਆਨਸਰ ਹੈ ਮੈਕਆਈਵਰ। ਆਪਾਂ ਇਹਨਾਂ ਤਿੰਨਾਂ ਦਾ ਡੈਫੀਨੇਸ਼ਨ ਪੜ੍ਹ ਚੁੱਕੇ ਹਾਂ ਤੇ ਇਹਦਾ ਆਨਸਰ ਕੀ ਹੈ? ਮੈਕਾਈਵਰ। ਮੈਕਾਈਵਰ ਦਾ ਡੈਫੀਨੇਸ਼ਨ ਵੀ ਮੈਂ ਦੁਬਾਰਾ ਤੋਂ ਪੜ੍ਹ ਦਿੰਦਾ ਤੁਹਾਡੇ ਲਈ ਕਿ ਰਾਜਨੀਤਿਕ ਦਲ ਇੱਕ ਇਹੋ ਜਿਹਾ ਸਮੂਹ ਹੁੰਦਾ ਹੈ ਜਿਹੜਾ ਕੁਝ ਅਸੂਲਾਂ ਜਾਂ ਨੀਤੀ ਦੇ ਸਮਰਥਨ ਲਈ ਬਣਿਆ ਹੁੰਦਾ ਅਤੇ ਜਿਹੜਾ ਸੰਵਿਧਾਨਿਕ ਤਰੀਕਿਆਂ ਨਾਲ ਉਸ ਨੀਤੀ ਨੂੰ ਸਰਕਾਰ ਦਾ ਆਧਾਰ ਬਣਾਉਣਾ ਚਾਹੁੰਦਾ ਹੈ।
ਤੇ ਹੋਪਫੁਲੀ ਕਲੀਅਰ ਹੈ ਇਹ ਡੈਫੀਨੇਸ਼ਨ ਵੀ ਤੁਹਾਨੂੰ। ਇਸ ਦੇ ਵਿੱਚ ਕੁਝ ਗੱਲਾਂ ਯਾਦ ਰੱਖੋ। ਇੱਥੇ ਦੇਖੋ, ਮਕੈਵਰ ਕਹਿੰਦੇ ਸੰਵਿਧਾਨਕ ਤਰੀਕੇ ਨਾਲ ਸਰਕਾਰ ਬਣਾਉਣਾ ਚਾਹੁੰਦਾ ਹੈ। ਇੰਨਾ ਕੁ ਯਾਦ ਰੱਖੋਗੇ ਇੱਕ ਫਰੇਜ਼, ਤਾਂ ਵੀ ਤੁਸੀਂ ਆਨਸਰ ਦੇ ਪਾਓਗੇ। ਚਲੋ, ਕੁਐਸਚਨ ਨੰਬਰ 5 ਤੇ ਮੂਵ ਕਰਦੇ ਹਾਂ। ਕੁਐਸਚਨ ਨੰਬਰ 5 ਕਹਿੰਦਾ ਹੈ ਕਿ ਰਾਜਨੀਤਿਕ ਦਲ ਮਨੁੱਖਾਂ ਦਾ ਇੱਕ ਸਮੂਹ ਹੈ ਜੋ ਇੱਕ ਚਿੰਨ੍ਹ ਦੇ ਅਧੀਨ ਜਨਤਕ ਅਹੁਦਿਆਂ ਲਈ ਆਪਣੇ ਉਮੀਦਵਾਰ ਖੜੇ ਕਰਦਾ ਹੈ। ਇਹ ਹੁਣ ਕਹਿੰਦਾ ਸਮੂਹ, ਚਿੰਨ੍ਹ, ਜਨਤਕ ਅਹੁਦੇ ਲਈ ਉਮੀਦਵਾਰ ਖੜਾ ਕਰਨਾ। ਤੇ ਇਹ ਲੀਕੌਕ ਵੀ ਨਹੀਂ ਕਹਿੰਦੇ, ਬਾਰਕਰ ਵੀ ਨਹੀਂ ਕਹਿੰਦੇ, ਗਿਲਕ੍ਰੈਸਟ ਵੀ ਇਹ ਗੱਲ ਨਹੀਂ ਕਹਿੰਦੇ। ਠੀਕ ਹੈ, ਆਪਾਂ ਹੁਣ ਇਹਨਾਂ ਦਾ ਡੈਫੀਨੇਸ਼ਨ ਪਹਿਲਾਂ ਵੀ ਪੜ੍ਹ ਲਿਆ ਹੈ ਤੇ ਇਹ ਬਚ ਗਿਆ ਆਪਣੇ ਕੋਲ ਰਿਚਰਡ ਏ ਵਾਟਸਨ। ਇਹਦਾ ਮਤਲਬ ਹੈ ਇਹ ਡੈਫੀਨੇਸ਼ਨ ਰਿਚਰਡ ਏ ਵਾਟਸਨ ਦਾ ਹੀ ਹੈ। ਇਸ ਤਰ੍ਹਾਂ ਜੇ ਤੁਸੀਂ ਤਿੰਨ ਚਾਰ ਡੈਫੀਨੇਸ਼ਨ ਪੜ੍ਹਿਆ ਹੋਇਆ ਹੋਣਾ ਤੇ ਤੁਸੀਂ ਈਜ਼ੀਲੀ ਦੱਸ ਪਾਓਗੇ ਕਿ ਕਿਹਨਾਂ ਦਾ ਡੈਫੀਨੇਸ਼ਨ ਹੈ। ਚਲੋ, ਮੂਵ ਕਰਦੇ ਅੱਗੇ। ਸੁਭਾਅ ਤੋਂ ਹੀ ਬੱਚਾ ਪ੍ਰਗਤੀਵਾਦੀ, ਜਵਾਨ ਉਦਾਰਵਾਦੀ, ਅਧਖੜ ਰੂੜੀਵਾਦੀ ਅਤੇ ਬੁੱਢਾ ਪ੍ਰਤੀਕਿਰਿਆਵਾਦੀ ਹੁੰਦੇ ਹਨ, ਕਿਸ ਦਾ ਕਥਨ ਹੈ? ਇਹ ਕਥਨ ਹੁਣ ਗੈਟਲ ਦਾ ਵੀ ਨਹੀਂ, ਕਿਉਂਕਿ ਗੈਟਲ ਆਪਾਂ ਪੜ੍ਹ ਚੁੱਕੇ ਹਾਂ, ਮਕਾਇਵਰ ਵੀ ਪੜ੍ਹ ਚੁੱਕੇ ਹਾਂ, ਗਿਲਕ੍ਰਿਸਟ ਵੀ ਪੜ੍ਹ ਚੁੱਕੇ ਹਾਂ, ਪੜ੍ਹ ਚੁੱਕੇ ਹਾਂ ਪਿੱਛੇ ਨਾ, ਕਿਸੇ ਦੇ ਵਿੱਚ ਨਹੀਂ ਆਇਆ ਇਹ ਵਾਲਾ। ਇਹਦਾ ਮਤਲਬ ਇਹ ਫਿਰ ਸੀ ਬਚਿਆ ਹੈ ਤੇ ਇਹ ਇਹੀ ਹੋਊਗਾ ਨੋਰਮਲੀ। ਇਸ ਲਈ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਜੇ ਤਿੰਨ ਚਾਰ ਡੈਫੀਨੇਸ਼ਨਸ ਨੂੰ ਤੁਸੀਂ ਅੰਡਰਸਟੈਂਡ ਕੀਤਾ ਹੋਏਗਾ ਤਾਂ ਕੋਈ ਵੀ ਤੁਸੀਂ ਆਨਸਰ ਦੇ ਪਾਓਗੇ, ਕਿਉਂਕਿ ਆਲਮੋਸਟ ਸੇਮ ਰਾਈਟਰ ਰਿਪੀਟ ਹੋਣਗੇ ਔਰ ਫਿਰ ਜਿਹੜਾ ਬਚਿਆ ਹੋਇਆ ਹੋਏਗਾ ਉਹੀ ਆਨਸਰ ਹੋਏਗਾ। ਹੋਪਫੁਲੀ ਤੁਹਾਨੂੰ ਕਲੀਅਰ ਹੋ ਗਿਆ ਕਿਵੇਂ ਆਨਸਰ ਦੇਣਾ ਹੈ ਤੁਸੀਂ। ਚਲੋ, ਮੂਵ ਕਰਦੇ ਹਾਂ ਅਗਲਾ ਸੱਤਵੇਂ ਪ੍ਰਸ਼ਨ ਤੇ। ਸੱਤਵਾਂ ਪ੍ਰਸ਼ਨ ਕੀ ਕਹਿੰਦਾ ਆਪਾਂ ਨੂੰ ਕਿ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਰਾਜਨੀਤਿਕ ਦਲ ਦੀ ਨਹੀਂ ਹੈ? ਯਾਨੀ ਕਿ ਇੱਕ ਨਹੀਂ ਹੈ ਤੇ ਤਿੰਨ ਹੈ ਵਿਸ਼ੇਸ਼ਤਾ। ਰਾਜਨੀਤਿਕ ਵਿਚਾਰਾਂ ਵਿੱਚ ਇੱਕ ਰੂਪਤਾ ਹੋਣੀ ਚਾਹੀਦੀ ਹੈ ਇੱਕ ਰਾਜਨੀਤਿਕ ਦਲ 'ਚ, ਯੈਸ। ਸਿਧਾਂਤਾਂ ਵਿੱਚ ਇੱਕ ਰੂਪਤਾ ਹੋਣੀ ਚਾਹੀਦੀ ਹੈ, ਯੈਸ। ਨਿਸ਼ਚਿਤ ਨੀਤੀ ਜਾਂ ਕਾਰਜਕਾਰ ਦਾ ਨਾ ਹੋਣਾ, ਨਹੀਂ, ਨਿਸ਼ਚਿਤ ਨੀਤੀ ਤੇ ਕਾਰਜਕਾਰ ਹੋਣਾ ਚਾਹੀਦਾ ਹੈ ਤੇ ਜਨਤਾ ਦੀ ਭਲਾਈ ਕਰਨਾ, ਇਹ ਵੀ ਹੋਣਾ ਚਾਹੀਦਾ। ਤੇ ਆਪਣਾ ਆਨਸਰ ਹੈ ਕਾਟਾ ਮਾਰਿਆ ਜਿਹੜਾ ਏ ਸੀ, ਸੀ ਦੇ ਵਿੱਚ ਸੀ ਆਪਣਾ ਆਨਸਰ ਹੋਏਗਾ, ਆਪਣਾ ਆਪਾਂ ਚੂਜ਼ ਕਰਾਂਗੇ। ਨੈਕਸਟ ਪ੍ਰਸ਼ਨ ਹੈ, ਹੇਠ ਲਿਖਿਆਂ ਅਧਿਕਾਰਾਂ ਵਿੱਚੋਂ ਕਿਹੜਾ ਰਾਜਨੀਤਿਕ ਦਲਾਂ ਦਾ ਆਧਾਰ ਨਹੀਂ ਹੈ? ਅਧਿਕਾਰ ਨਹੀਂ, ਆਧਾਰ ਹੈ। ਹੇਠ ਲਿਖਿਆਂ ਆਧਾਰਾਂ ਵਿੱਚ ਕਿਹੜਾ ਰਾਜਨੀਤਿਕ ਦਲਾਂ ਦਾ ਆਧਾਰ ਨਹੀਂ ਹੈ? ਠੀਕ ਹੈ, ਰਾਜਨੀਤਿਕ ਦਲਾਂ ਦਾ ਆਧਾਰ ਰਾਜਨੀਤਿਕ ਹੁੰਦਾ ਹੈ, ਇਹ ਸਹੀ ਹੈ। ਸਿੱਖਿਅਤ ਆਧਾਰ ਨਹੀਂ ਹੁੰਦਾ, ਮਨੋਵਿਗਿਆਨਿਕ ਆਧਾਰ ਤੇ ਵੀ ਹੋ ਸਕਦੇ, ਸੰਪਰਦਾਇਕ ਆਧਾਰ ਤੇ ਵੀ ਪਾਰਟੀਆਂ ਬਣਦੀਆਂ, ਰਾਜਨੀਤਿਕ ਆਧਾਰ ਤੇ ਵੀ ਪਾਰਟੀਆਂ ਬਣਦੀਆਂ, ਪਰ ਸਿੱਖਿਅਤ ਆਧਾਰ ਨਹੀਂ ਹੈ। ਤੇ ਇਹਦਾ ਆਨਸਰ ਬੀ ਹੋਏਗਾ। ਸਾਡਾ ਆਨਸਰ ਹੈ ਬੀ, ਸਿੱਖਿਅਤ।
ਨੈਕਸਟ ਕੁਐਸਚਨ ਤੇ ਮੂਵ ਕਰਦੇ ਹਾਂ। ਹੇਠ ਲਿਖੇ ਕਾਰਜਾਂ ਵਿੱਚੋਂ ਕਿਹੜਾ ਰਾਜਨੀਤਿਕ ਦਲ ਦਾ ਕਾਰਜ ਨਹੀਂ ਹੈ? ਯਾਨੀ ਕਿ ਬਾਕੀ ਸਾਰਾ ਹੈ, ਇੱਕ ਨਹੀਂ ਹੈ। ਚੋਣ ਲੜਨਾ ਰਾਜਨੀਤਿਕ ਦਲ ਦਾ ਕਾਰਜ ਹੈ। ਸਰਕਾਰ ਬਣਾਉਣ ਲਈ ਬਦਲਵੀਂ ਟੀਮ ਤਿਆਰ ਕਰਨਾ, ਇਹ ਵੀ ਰਾਜਨੀਤਿਕ ਦਲ ਦਾ ਕੰਮ ਹੈ। ਲੋਕਾਂ ਨੂੰ ਰਾਜਨੀਤਿਕ ਵਿੱਦਿਆ ਪ੍ਰਦਾਨ ਕਰਨਾ, ਇਹ ਵੀ ਰਾਜਨੀਤਿਕ ਦਲਾਂ ਦਾ ਕੰਮ ਹੈ। ਗਰੀਬਾਂ ਨੂੰ ਖਾਣ ਪੀਣ ਦੀਆਂ ਵਸਤਾਂ ਪ੍ਰਦਾਨ ਕਰਨਾ, ਇਹ ਰਾਜਨੀਤਿਕ ਦਲ ਦਾ ਕੰਮ ਨਹੀਂ ਹੈ। ਤੇ ਨੌਵੇਂ ਦਾ ਆਨਸਰ ਹੋਏਗਾ ਡੀ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਦਲਾਂ ਦਾ ਔਗੁਣ ਹੈ? ਯਾਨੀ ਕਿ ਇੱਕ ਔਗੁਣ ਹੈ ਤੇ ਤਿੰਨ ਗੁਣ ਹੈ। ਕਲੀਅਰ ਹੈ? ਇਹ ਹੈ ਸ਼ਾਂਤੀਪੂਰਵਕ ਪਰਿਵਰਤਨ ਸੰਭਵ ਹੈ ਰਾਜਨੀਤਿਕ ਦਲਾਂ ਦੁਆਰਾ, ਸਹੀ ਹੈ। ਉਸ ਤੋਂ ਬਾਅਦ ਸਮਾਜਿਕ, ਆਰਥਿਕ ਤੇ ਰਾਜਨੀਤਿਕ ਸੁਧਾਰ ਵੀ ਕਰਦੇ ਨੇ, ਠੀਕ ਹੈ। ਕਾਰਜਪਾਲਿਕਾ ਵਿਧਾਨਪਾਲਿਕਾ ਵਿਚਕਾਰ ਸੰਬੰਧ ਸਥਾਪਿਤ ਕਰਦੇ, ਸਹੀ ਹੈ। ਨਿਰਪੱਖ ਕਾਨੂੰਨ ਦਾ ਪਾਸ ਹੋਣ ਦੀ ਘੱਟ ਸੰਭਾਵਨਾ, ਇਹ ਨਹੀਂ ਹੈ। ਤੇ ਸਾਡਾ ਆਨਸਰ ਹੈ ਡੀ। 10ਵੇਂ ਦਾ ਆਨਸਰ ਕੀ ਹੈ? ਡੀ। ਚਲੋ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਵੱਲ। ਹੇਠ ਲਿਖਿਆਂ ਵਿੱਚੋਂ ਕਿਹੜਾ ਦੋ ਦਲ ਪ੍ਰਣਾਲੀ ਦਾ ਔਗੁਣ ਹੈ? ਦੋ ਦਲ ਪ੍ਰਣਾਲੀ, ਦੋ ਦਲ ਪ੍ਰਣਾਲੀ ਉੱਥੇ ਹੈ ਜਿੱਥੇ ਦੋ ਦਲ ਹੁੰਦੇ ਆ ਅਮੂਮਨ, ਇੱਕ ਅੱਧੀ ਪਾਰਟੀ ਹੋਰ ਵੀ ਹੋ ਸਕਦੀ ਛੋਟੀ ਕਮਜ਼ੋਰ, ਬਟ ਦੋ ਦਲ ਦੇ ਵਿਚਕਾਰ ਹੀ ਸੱਤਾ ਦੀ ਲੜਾਈ ਹੁੰਦੀ ਹੈ। ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਦੋ ਦਲ ਪ੍ਰਣਾਲੀ ਦਾ ਔਗੁਣ ਹੈ? ਦਲ ਵਿੱਚ ਅਨੁਸ਼ਾਸਨ ਸੰਭਵ ਹੈ, ਠੀਕ ਹੈ। ਇਹ ਜਨਤਕ ਮਜ਼ਬੂਤ ਅਤੇ ਸਥਿਰ ਸਰਕਾਰ ਹੁੰਦੀ ਹੈ, ਇਹ ਵੀ ਠੀਕ ਹੈ। ਜਨਤਕ ਨੀਤੀਆਂ ਵਿਚਕਾਰ ਨਿਰੰਤਰਤਾ ਸੰਭਵ ਹੁੰਦੀ ਹੈ, ਇਹ ਵੀ ਸਹੀ ਹੈ। ਤੇ ਮੰਤਰੀ ਮੰਡਲ ਦੀ ਤਾਨਾਸ਼ਾਹੀ, ਇਹ ਗਲਤ ਹੈ। ਤੇ 11ਵੇਂ ਦਾ ਆਨਸਰ ਹੈ ਡੀ। ਸਾਡਾ ਆਨਸਰ ਹੈ ਡੀ, ਯਾਨੀ ਕਿ ਇਹ ਔਗੁਣ ਹੈ, ਬਾਕੀ ਸਾਰੇ ਗੁਣ ਸੀਗੇ, ਤੇ ਇਸ ਲਈ D will be our answer. ਅਗਲਾ ਪ੍ਰਸ਼ਨ ਹੈ, ਹੇਠ ਲਿਖਿਆ ਗੁਣਾਂ ਵਿੱਚੋਂ ਕਿਹੜਾ ਇੱਕ ਦਲ ਪ੍ਰਣਾਲੀ ਦਾ ਗੁਣ ਨਹੀਂ ਹੈ? ਇੱਕ ਦਲ ਪ੍ਰਣਾਲੀ ਦਾ ਗੁਣ ਨਹੀਂ ਹੈ। ਜ਼ਿੰਮੇਵਾਰ ਸਰਕਾਰ ਹੁੰਦੀ ਹੈ, ਸੰਕਟ ਸਮੇਂ ਲਾਭਦਾਇਕ ਹੁੰਦੀ ਹੈ ਇੱਕ ਦਲ ਪ੍ਰਣਾਲੀ। ਚੋਣ ਕੇਵਲ ਇੱਕ ਦਿਖਾਵਾ ਨਹੀਂ, ਗਲਤ ਹੈ। ਨੀਤੀਆਂ ਵਿਚਕਾਰ ਨਿਰੰਤਰਤਾ ਸੰਭਵ ਹੁੰਦੀ ਹੈ। ਤੇ ਸਾਡਾ ਆਨਸਰ ਹੋਏਗਾ ਸੀ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਜਨਤਾ ਨੂੰ ਕਿਹੜੀ ਸਿੱਖਿਆ ਦਿੰਦੇ ਹਨ? ਰਾਜਨੀਤਿਕ ਸਿੱਖਿਆ ਦਿੰਦੇ ਹਨ, ਧਾਰਮਿਕ ਸਿੱਖਿਆ ਨਹੀਂ ਦਿੰਦੇ ਹਨ, ਠੀਕ ਹੈ। ਤੇ ਗੈਰ ਰਸਮੀ ਸਿੱਖਿਆ ਵੀ ਨਹੀਂ ਦਿੰਦੇ ਹਨ ਤੇ ਰਸਮੀ ਸਿੱਖਿਆ ਵੀ ਨਹੀਂ ਦਿੰਦੇ ਹਨ। ਓਕੇ, ਤੇ ਇਹ ਫਿਰ ਆਨਸਰ ਇਹੀ ਹੈ ਇਹਦਾ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਕਾਰਜਾਂ ਵਿੱਚੋਂ ਕਿਹੜਾ ਕਾਰਜ ਵਿਰੋਧੀ ਦਲ ਦਾ ਨਹੀਂ ਹੈ? ਵਿਰੋਧੀ ਦਲ ਦਾ ਕਾਰਜ ਨਹੀਂ ਹੈ। ਬਦਲਵੀਂ ਸਰਕਾਰ ਪ੍ਰਬੰਧ ਕਰਨਾ, ਇਹ ਕੰਮ ਹੈ। ਸਰਕਾਰ ਨੂੰ ਲਾਭਦਾਇਕ ਸਹਿਯੋਗ ਦੇਣਾ, ਇਹ ਵੀ ਕੰਮ ਹੈ। ਨੀਤੀਆਂ ਦਾ ਨਿਰਮਾਣ ਕਰਨਾ ਨਹੀਂ, ਰਾਜਨੀਤਿਕ ਦਲ ਇਹ ਕੰਮ ਨਹੀਂ ਕਰਦੇ ਹੈ, ਜਿਹੜੇ ਵਿਰੋਧੀ ਦਲ ਹੁੰਦੇ ਉਹ ਕੰਮ ਨਹੀਂ ਕਰਦੇ। ਔਰ ਲੋਕਤੰਤਰ ਦੀ ਰੱਖਿਆ ਕਰਨਾ, ਹਾਂ, ਇਹ ਇਹਦਾ ਕੰਮ ਹੈ। ਤੇ ਇਹਦਾ ਆਨਸਰ, ਆਪਣਾ ਆਨਸਰ ਹੈ ਬੀ।
ਸੌਰੀ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਇੱਕ ਦਲ ਪ੍ਰਣਾਲੀ ਵਾਲੇ ਦੇਸ਼ਾਂ ਦਾ ਸਹੀ ਜੋੜ ਦੱਸੋ ਜਿੱਥੇ ਇੱਕ ਦਲ ਪ੍ਰਣਾਲੀ ਹੈ। ਭਾਰਤ ਦੇ ਵਿੱਚ ਇੱਕ ਦਲ ਪ੍ਰਣਾਲੀ ਨਹੀਂ ਹੈ, ਬਹੁ ਦਲ ਪ੍ਰਣਾਲੀ ਹੈ। ਚੀਨ ਵਿੱਚ ਪਰ ਇੱਕ ਦਲ ਪ੍ਰਣਾਲੀ ਹੈ। ਕਿਊਬਾ ਅਤੇ ਇੰਗਲੈਂਡ, ਕਿਊਬਾ ਦੇ ਵਿੱਚ ਇੱਕ ਦਲ ਪ੍ਰਣਾਲੀ ਹੈ ਪਰ ਇੰਗਲੈਂਡ ਦੇ ਵਿੱਚ ਨਹੀਂ ਹੈ। ਇੰਗਲੈਂਡ ਦੇ ਵਿੱਚ ਵੀ ਦੋ ਦਲ ਤੋਂ ਜ਼ਿਆਦਾ ਪ੍ਰਣਾਲੀਆਂ ਹੈ। ਉਸ ਤੋਂ ਬਾਅਦ ਇੰਗਲੈਂਡ ਤੇ ਭਾਰਤ, ਫਿਰ ਇਹ ਦੋਨੇ ਬਹੁਦਲ ਵਾਲੇ ਹੈਗੇ ਜਾਂ ਇੱਕ ਤੋਂ ਵੱਧ ਦਲ ਹੈ ਇੱਥੇ, ਇਹ ਵੀ ਨਹੀਂ ਹੋ ਸਕਦਾ। ਤੇ ਸਾਡਾ ਆਨਸਰ ਹੈ ਬੀ, ਚੀਨ ਅਤੇ ਕਿਊਬਾ। ਇਸ ਤਰ੍ਹਾਂ ਫਾਈਂਡ ਆਊਟ ਕਰਕੇ ਤੁਸੀਂ ਕਰਨਾ ਹੈ। ਜੋੜ 'ਚ ਕੋਈ ਨਾ ਕੋਈ ਗਲਤੀ ਤੁਹਾਨੂੰ ਮਿਲ ਹੀ ਜਾਏਗੀ ਤੇ ਤੁਹਾਨੂੰ ਰਾਈਟ ਆਨਸਰ ਤੇ ਲੈ ਕੇ ਜਾਏਗੀ, ਜੇ ਤੁਹਾਨੂੰ ਪਤਾ ਨਹੀਂ ਹੋਏਗਾ ਤਾਂ ਵੀ, ਜੇ ਥੋੜਾ ਬਹੁਤ ਵੀ ਪੜਿਆ ਹੋਏਗਾ ਤਾਂ ਵੀ, ਰਾਈਟ। ਜਿਸ ਤਰ੍ਹਾਂ ਕਿ ਇੱਥੇ ਮੈਂ ਕਿਹਾ ਕਿ ਭਾਰਤ ਦੇ ਵਿੱਚ ਬਹੁਦਲ ਹੈ, ਇੱਥੇ ਇੰਗਲੈਂਡ ਦੇ ਵਿੱਚ ਵੀ ਇੱਕ ਤੋਂ ਵੱਧ ਦਲ ਹੈ, ਇੱਥੇ ਇੰਗਲੈਂਡ ਭਾਰਤ ਦੋਨਾਂ ਵਿੱਚ ਇੱਕ ਤੋਂ ਵੱਧ ਦਲ ਹੈ। ਇਹਦਾ ਮਤਲਬ ਇਹ ਵੀ ਆਨਸਰ ਨਹੀਂ, ਇਹ ਵੀ ਆਨਸਰ ਨਹੀਂ, ਇਹ ਵੀ ਆਨਸਰ ਨਹੀਂ, ਤੇ ਸਾਡਾ ਆਨਸਰ ਹੈ ਬੀ। ਚਲੋ, ਨੈਕਸਟ ਕੁਐਸਚਨ ਤੇ ਮੂਵ ਕਰਦੇ ਹਾਂ। ਹੇਠ ਲਿਖਿਆਂ ਵਿੱਚੋਂ ਭਾਰਤ ਦੀ ਤਰ੍ਹਾਂ ਕਿਸ ਦੇਸ਼ ਵਿੱਚ ਬਹੁਦਲ ਪ੍ਰਣਾਲੀ ਹੈ? ਬਹੁਦਲ ਪ੍ਰਣਾਲੀ ਚੀਨ ਵਿੱਚ ਨਹੀਂ ਹੈ, ਕਿਊਬਾ ਵਿੱਚ ਨਹੀਂ ਹੈ, ਪੱਛਮੀ ਸਹਾਰਾ ਵਿੱਚ ਵੀ ਨਹੀਂ ਹੈ, ਤੇ ਫਿਰ ਬਚ ਗਿਆ ਸਵਿਟਜ਼ਰਲੈਂਡ। ਤੇ ਸਵਿਟਜ਼ਰਲੈਂਡ ਦੇ ਵਿੱਚ ਬਹੁਦਲ ਪ੍ਰਣਾਲੀ ਹੈ, ਜਿਵੇਂ ਕਿ ਸਾਡੇ ਦੇਸ਼ ਭਾਰਤ ਦੇ ਵਿੱਚ ਹੈ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਕੇਂਦਰੀ ਅਤੇ ਰਾਜ ਵਿਧਾਨ ਮੰਡਲ ਵਿੱਚ ਕਦੋਂ ਵਿਰੋਧੀ ਦਲ ਨੂੰ ਕਾਨੂੰਨੀ ਮਾਨਤਾ ਦਿੱਤੀ ਗਈ? ਵਿਰੋਧੀ ਦਲ ਨੂੰ ਕਾਨੂੰਨੀ ਮਾਨਤਾ ਇਹ ਦਿੱਤੀ ਗਈ ਸੀ 1997 ਦੇ ਵਿੱਚ, ਯਾਦ ਰੱਖਿਓ। ਇੱਕ ਪੁਆਇੰਟ ਜ਼ਿਆਦਾ ਕਰਨ ਦੀ ਲੋੜ ਨਹੀਂ। ਚਲੋ, ਹੁਣ ਮੂਵ ਕਰਦੇ। ਹੋਪਫੁਲੀ ਤੁਹਾਨੂੰ ਮਲਟੀਪਲ ਚੁਆਇਸ ਕਲੀਅਰ ਹੋ ਗਿਆ। ਇੱਕ ਪ੍ਰਸ਼ਨ ਜਾਂ ਇੱਕ ਲਾਈਨ ਵਾਲੇ ਪ੍ਰਸ਼ਨ, ਇੱਕ ਵਰਡ ਵਾਲੇ, ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ। ਕਿਸੇ ਵੀ ਰਾਜਨੀਤਿਕ ਦਲ ਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਸਰਕਾਰ ਬਣਾਉਣਾ। ਰਾਜਨੀਤਿਕ ਦਲ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ ਜਾਂ ਜ਼ਰੂਰੀ ਤੱਤ ਕੀ ਹੈ? ਸੰਗਠਨ, ਸਮੂਹ। ਮਨੋਵਿਗਿਆਨਿਕ ਆਧਾਰ ਤੇ ਸਥਾਪਿਤ ਰਾਜਨੀਤਿਕ ਦਲ ਦੀ ਕੋਈ ਇੱਕ ਕਿਸਮ ਲਿਖੋ। ਉਦਾਰਵਾਦੀ ਦਲ। ਰੂੜੀਵਾਦੀ ਦਲ ਕਿਹੜੇ ਹੁੰਦੇ ਹਨ? ਉਹ ਦਲ ਜਿਹੜੇ ਵਰਤਮਾਨ ਵਿਵਸਥਾ ਨਾਲ ਖੁਸ਼ ਨਾ ਹੋ ਕੇ ਉਸ ਵਿੱਚ ਕੋਈ ਤਬਦੀਲੀ ਲਿਆਉਣਾ ਚਾਹੁੰਦੇ ਹਨ, ਉਹਨਾਂ ਨੂੰ ਰੂੜੀਵਾਦੀ ਦਲ ਕਹਿੰਦੇ ਹਨ। ਅਗਲਾ ਪ੍ਰਸ਼ਨ ਹੈ, ਪੁਰਾਣੇ ਵਿਚਾਰ ਤੇ ਚੱਲਦੇ ਹਨ, ਉਹਨਾਂ ਨੂੰ ਰੂੜੀਵਾਦੀ ਦਲ ਕਹਿੰਦੇ ਹਨ। ਰਾਜਨੀਤਿਕ ਦਲਾਂ ਦਾ ਇੱਕ ਮਹੱਤਵਪੂਰਨ ਕਾਰਜ ਲਿਖੋ। ਚੋਣ ਲੜਨਾ। ਰਾਜਨੀਤਿਕ ਦਲ ਲੋਕਾਂ ਨੂੰ ਕਿਹੜੀ ਸਿੱਖਿਆ ਪ੍ਰਦਾਨ ਕਰਦਾ ਹੈ? ਰਾਜਨੀਤਿਕ ਸਿੱਖਿਆ। ਲੋਕਤੰਤਰ ਵਿੱਚ ਰਾਜਨੀਤਿਕ ਦਲਾਂ ਦੁਆਰਾ ਕਿਸ ਮਤ ਦਾ ਨਿਰਮਾਣ ਕੀਤਾ ਜਾਂਦਾ ਹੈ? ਲੋਕਮਤ ਦਾ, ਪਬਲਿਕ ਓਪੀਨੀਅਨ ਦਾ। ਜੇਕਰ ਕਿਸੇ ਦੇਸ਼ ਵਿੱਚ ਦੋ ਪ੍ਰਮੁੱਖ ਰਾਜਨੀਤਿਕ ਦਲ ਹੋਣ ਤਾਂ ਉਹਨਾਂ ਨੂੰ ਕਿਹੜੀ ਦਲ ਪ੍ਰਣਾਲੀ ਕਿਹਾ ਜਾਂਦਾ ਹੈ? ਦੋ ਦਲ ਪ੍ਰਣਾਲੀ ਕਿਹਾ ਜਾਂਦਾ ਹੈ। ਦੋ ਦਲ ਪ੍ਰਣਾਲੀ ਵਾਲੇ ਇੱਕ ਦੇਸ਼ ਦਾ ਨਾਮ ਦੱਸੋ। ਇੰਗਲੈਂਡ, ਪਿਛਲੇ ਪ੍ਰਸ਼ਨ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ, ਇੰਗਲੈਂਡ ਦੋ ਦਲ ਪ੍ਰਣਾਲੀ ਉੱਥੇ ਹੈ, ਛੋਟੀ ਮੋਟੀ ਹੋਰ ਪਾਰਟੀਆਂ ਹੈਗੀਆਂ, ਪਰ ਮੁੱਖ ਰੂਪ 'ਚ ਦੋ ਦਲ ਹੀ ਕੰਮ ਕਰਦੀ ਹੈ। ਜੇਕਰ ਕਿਸੇ ਦੇਸ਼ ਵਿੱਚ ਕਈ ਰਾਜਨੀਤਿਕ ਦਲ ਹੋਣ ਤਾਂ ਉਸ ਵਿਵਸਥਾ ਨੂੰ ਕੀ ਕਵਾਂਗੇ? ਤੇ ਬਹੁਦਲ ਪ੍ਰਣਾਲੀ, ਜਿੱਦਾਂ ਕਿ ਸਾਡੇ ਦੇਸ਼ ਭਾਰਤ ਦੇ ਵਿੱਚ। ਇਸ ਤਰ੍ਹਾਂ ਸਵਿਟਜ਼ਰਲੈਂਡ ਦੇ ਵਿੱਚ ਵੀ ਬਹੁਤ ਸਾਰੇ ਦਲ ਹਨ। ਕਿਸੇ ਇੱਕ ਦੇਸ਼ ਦਾ ਨਾਂ ਲਿਖੋ ਜਿਸ ਵਿੱਚ ਬਹੁਦਲ ਪ੍ਰਣਾਲੀ ਪਾਈ ਜਾਂਦੀ ਹੈ। ਭਾਰਤ, ਸਵਿਟਜ਼ਰਲੈਂਡ। ਬਹੁਦਲ ਪ੍ਰਣਾਲੀ ਦਾ ਕੋਈ ਇੱਕ ਗੁਣ ਲਿਖੋ। ਮਤਦਾਤਿਆਂ ਨੂੰ ਸੁਤੰਤਰਤਾ ਹੁੰਦੀ ਹੈ ਔਰ ਚੁਆਇਸ ਵੀ ਮਿਲਦਾ ਹੈ ਵੋਟ ਪਾਉਣ ਦਾ, ਜ਼ਿਆਦਾ ਮਲਟੀਪਲ ਚੁਆਇਸ। ਬਹੁਦਲ ਪ੍ਰਣਾਲੀ ਦਾ ਕੋਈ ਇੱਕ ਦੋਸ਼ ਲਿਖੋ। ਸਰਕਾਰ ਸਥਿਰ ਨਹੀਂ ਹੁੰਦੀ, ਕਿਉਂਕਿ ਵੋਟ ਵੰਡ ਜਾਂਦੀ ਹੈ ਤੇ ਸਰਕਾਰ ਜ਼ਿਆਦਾਤਰ ਗੱਠਜੋੜ ਨਾਲ ਬਣਦੀ ਹੈ। ਜੇਕਰ ਕਿਸੇ ਇੱਕ ਦੇਸ਼ ਵਿੱਚ ਇੱਕ ਹੀ ਰਾਜਨੀਤਿਕ ਦਲ ਹੋਵੇ ਤਾਂ ਉਸ ਦਲ ਪ੍ਰਣਾਲੀ ਨੂੰ ਕਿਹੜਾ ਦਲ ਪ੍ਰਣਾਲੀ ਕਿਹਾ ਜਾਏਗਾ? ਤੇ ਇੱਕ ਦਲ ਪ੍ਰਣਾਲੀ ਕਿਹਾ ਜਾਏਗਾ, ਵਨ ਪਾਰਟੀ ਸਿਸਟਮ। ਇੱਕ ਦਲ ਪ੍ਰਣਾਲੀ ਵਾਲੇ ਕਿਸੇ ਇੱਕ ਦੇਸ਼ ਦਾ ਨਾਂ ਲਿਖੋ। ਚੀਨ, ਕਿਊਬਾ ਯਾਦ ਰੱਖਣਾ, ਦੋ ਦੇਸ਼। ਚੀਨ ਵਿੱਚ ਕਿਹੜੀ ਦਲ ਪ੍ਰਣਾਲੀ ਪਾਈ ਜਾਂਦੀ ਹੈ? ਤੇ ਚੀਨ ਵਿੱਚ ਇੱਕ ਦਲ ਪ੍ਰਣਾਲੀ ਪਾਈ ਜਾਂਦੀ ਹੈ। ਇੱਕ ਦਲ ਪ੍ਰਣਾਲੀ ਦਾ ਕੋਈ ਇੱਕ ਗੁਣ ਦੱਸੋ। ਤੇ ਉਹ ਸ਼ਕਤੀਸ਼ਾਲੀ ਸਰਕਾਰ ਹੁੰਦੀ ਹੈ ਉੱਥੇ, ਪਾਵਰਫੁਲ ਸਰਕਾਰ ਹੁੰਦੀ ਹੈ, ਹਰ ਇੱਕ ਡਿਸੀਜਨ ਲੈ ਸਕਦੀ ਹੈ। ਇੱਕ ਦਲ ਪ੍ਰਣਾਲੀ ਦਾ ਕੋਈ ਇੱਕ ਦੋਸ਼ ਦੱਸੋ। ਤਾਨਾਸ਼ਾਹੀ ਸਰਕਾਰ ਹੁੰਦੀ ਹੈ ਨਾਰਮਲੀ ਇੱਥੇ। ਇੰਗਲੈਂਡ ਵਿੱਚ ਵਿਰੋਧੀ ਦਲ ਨੂੰ ਕਿਸ ਦਾ ਵਫਾਦਾਰ ਮੰਨਿਆ ਜਾਂਦਾ ਹੈ? ਮਹਾਰਾਣੀ ਦਾ ਵਫਾਦਾਰ ਮੰਨਿਆ ਜਾਂਦਾ ਹੈ ਵਿਰੋਧੀ ਦਲ ਨੂੰ। ਲੋਕਤੰਤਰ ਵਿੱਚ ਵਿਰੋਧੀ ਦਲ ਕਿਹੜੀ ਸਰਕਾਰ ਬਣਾਉਣ ਲਈ ਤਿਆਰੀ 'ਚ ਰਹਿੰਦਾ ਹੈ? ਬਦਲਵੀਂ ਸਰਕਾਰ। ਉਵੇਂ ਵੀ ਸ਼ੈਡੋ ਗਵਰਨਮੈਂਟ ਫਾਰਮ ਕਰਕੇ ਚੱਲਦੇ ਆ to keep eyes on the activities of the departments of the government. ਲੋਕਤੰਤਰ ਸ਼ਾਸਨ ਵਿੱਚ ਸਰਕਾਰ ਦੀ ਆਲੋਚਨਾ ਦਾ ਕਾਰਜ ਕੌਣ ਕਰਦਾ ਹੈ? ਤੇ ਵਿਰੋਧੀ ਦਲ ਕਰਦਾ ਹੈ। ਲੋਕਤੰਤਰ ਵਿੱਚ ਸਰਕਾਰ ਦੀ ਨਿਰੰਕੁਸ਼ਤਾ ਤੇ ਕੌਣ ਰੋਕ ਲਗਾਉਂਦਾ ਹੈ? ਤੇ ਵਿਰੋਧੀ ਦਲ। ਖੱਬੇ ਪੱਖੀ ਰਾਜਨੀਤਿਕ ਦਲ ਤੋਂ ਕੀ ਭਾਵ ਹੈ? ਸਾਮਵਾਦੀ ਦਲ, ਮਾਰਕਸਵਾਦੀ ਦਲ ਜਿਹਨੂੰ ਕਿਹਾ ਜਾਂਦਾ ਹੈ, ਰਾਈਟ। ਸੱਜੇ ਪੱਖੀ ਹੁੰਦੇ ਆ ਜਿਹੜੇ ਜ਼ਿਆਦਾਤਰ ਧਰਮ ਨਾਲ ਜੁੜੇ ਹੁੰਦੇ ਹਨ। ਚਲੋ ਹੁਣ ਕਰਾਂਗੇ ਆਪਾਂ ਖਾਲੀ ਥਾਵਾਂ, fill in the blanks. ਪਹਿਲਾ ਪ੍ਰਸ਼ਨ ਹੈ, ਡੈਸ਼ ਰਾਜਨੀਤਿਕ ਦਲ ਦਾ ਪਹਿਲਾ ਤੱਤ ਹੈ। ਸੰਗਠਨ, ਸੰਘ ਬਣਾਉਣਾ ਜਾਂ ਸੰਗਠਨ ਬਣਾਉਣਾ, ਸੰਗਠਨ ਤੇ ਆਧਾਰ ਤੇ ਰਾਜਨੀਤਿਕ ਦਲ ਬਣਦੇ, ਤੇ ਇਹ ਪਹਿਲਾ ਤੱਤ ਹੈ ਰਾਜਨੀਤਿਕ ਦਲ ਦਾ। ਇੱਥੇ ਆ ਜਾਏਗਾ ਸੰਗਠਨ। ਰਾਜਨੀਤਿਕ ਦਲ ਦੇ ਮੈਂਬਰਾਂ ਦਾ ਰਾਜਨੀਤਿਕ ਵਿਚਾਰ ਵਿੱਚ ਡੈਸ਼ ਹੁੰਦੀ ਹੈ। ਰਾਜਨੀਤਿਕ ਵਿਚਾਰ ਵਿੱਚ ਕੀ ਹੁੰਦੀ ਹੈ? ਉਹਨਾਂ ਦੇ ਮੈਂਬਰਾਂ ਵਿੱਚ ਇੱਕੋ ਜਿਹੇ ਵਿਚਾਰ ਹੁੰਦੇ ਨੇ, ਇੱਕ ਰੂਪਤਾ ਹੁੰਦੀ ਹੈ। ਰਾਜਨੀਤਿਕ ਦਲ ਤੋਂ ਬਿਨਾਂ ਲੋਕਤੰਤਰ ਅੱਜ ਦੇ ਜ਼ਮਾਨੇ 'ਚ ਸੰਭਵ ਨਹੀਂ ਹੈ। ਰਾਜਨੀਤਿਕ ਦਲ ਦਾ ਉਦੇਸ਼ ਡੈਸ਼ ਉੱਪਰ ਕਬਜ਼ਾ ਕਰਨਾ ਹੁੰਦਾ ਹੈ, ਸਰਕਾਰ ਉੱਪਰ ਕਬਜ਼ਾ ਕਰਨਾ ਹੁੰਦਾ ਹੈ। ਐਕਚੁਅਲੀ ਸਰਕਾਰ ਬਣਾਉਣਾ ਲਈ ਹੀ ਚੁਣਾਵ ਲੜਦੇ ਨੇ ਔਰ ਇਸੇ ਲਈ ਫਾਰਮ ਹੁੰਦੇ ਨੇ, ਬਣੇ ਹੁੰਦੇ ਨੇ। ਰਾਜਨੀਤਿਕ ਦਲ ਆਪਣੇ ਉਦੇਸ਼ ਦੀ ਪੂਰਤੀ ਲਈ ਡੈਸ਼ ਸਾਧਨਾਂ ਦਾ ਪ੍ਰਯੋਗ ਕਰਦੇ ਹਨ। ਰਾਜਨੀਤਿਕ ਦਲ ਦਾ ਉਦੇਸ਼ ਹੈ ਸਰਕਾਰ ਬਣਾਉਣਾ, ਤੇ ਉਹ ਰਾਜਨੀਤਿਕ ਉਦੇਸ਼ ਪੂਰਤੀ ਲਈ ਸੰਵਿਧਾਨਕ ਤਰੀਕੇ ਦਾ ਔਰ ਸੰਵਿਧਾਨਕ ਸਾਧਨ ਦਾ ਇਸਤੇਮਾਲ ਕਰਦੇ ਹਨ।
ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਸਰਕਾਰ ਦਾ ਡੈਸ਼ ਕਰਦੇ ਹਨ। ਸਰਕਾਰ ਬਣਾਉਂਦੇ ਹਨ ਜਾਂ ਸਰਕਾਰ ਦਾ ਨਿਰਮਾਣ ਕਰਦੇ ਹਨ, ਇੱਥੇ ਨਿਰਮਾਣ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਸਰਕਾਰ ਦੀ ਨੀਤੀਆਂ ਦੀ ਡੈਸ਼ ਕਰਦੇ ਹਨ। ਆਲੋਚਨਾ ਕਰਦੇ ਹਨ, ਖਾਸ ਕਰਕੇ ਜਿਹੜੇ ਅਪੋਜੀਸ਼ਨ ਪਾਰਟੀ ਹੁੰਦੇ ਨੇ, ਦੂਸਰੀ ਪਾਰਟੀ। ਅਗਲਾ ਪ੍ਰਸ਼ਨ ਹੈ, ਉਦਾਰਵਾਦੀ ਦਲ ਡੈਸ਼ ਵਿਧੀਆਂ ਵਿੱਚ ਵਿਸ਼ਵਾਸ ਰੱਖਦੇ ਹਨ। ਉਦਾਰਵਾਦੀ ਦਲ ਸੰਵਿਧਾਨਕ ਤਰੀਕਿਆਂ ਵਿੱਚ ਵਿਸ਼ਵਾਸ ਰੱਖਦੇ ਹਨ। ਇੱਥੇ ਆ ਜਾਏਗਾ ਸੰਵਿਧਾਨਕ ਤਰੀਕਿਆਂ ਵਿੱਚ, ਸੰਵਿਧਾਨਕ ਵਿਧੀਆਂ ਵਿੱਚ ਵਿਸ਼ਵਾਸ ਰੱਖਦੇ ਹਨ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਡੈਸ਼ ਪ੍ਰਣਾਲੀ ਪਾਈ ਜਾਂਦੀ ਹੈ। ਤੇ ਭਾਰਤ ਵਿੱਚ ਬਹੁਦਲ ਪ੍ਰਣਾਲੀ ਪਾਈ ਜਾਂਦੀ ਹੈ। ਇੱਥੇ ਆ ਜਾਏਗਾ ਬਹੁਦਲ। ਸਾਮਵਾਦੀ ਦੇਸ਼ਾਂ ਵਿੱਚ ਇੱਕ ਦਲ ਪ੍ਰਣਾਲੀ ਪਾਈ ਜਾਂਦੀ ਹੈ, ਜਿੱਦਾਂ ਕਿ ਚੀਨ ਸਾਮਵਾਦੀ ਦੇਸ਼, ਉੱਥੇ ਇੱਕ ਦਲ ਪ੍ਰਣਾਲੀ ਪਾਈ ਜਾਂਦੀ ਹੈ। ਮਜ਼ਦੂਰ ਦਲ ਅਤੇ ਰੂੜੀਵਾਦੀ ਦਲ ਦੇ ਦੋ ਮੁੱਖ ਰਾਜਨੀਤਿਕ ਦਲ ਹਨ ਇੰਗਲੈਂਡ ਦੇ ਵਿੱਚ। ਮਜ਼ਦੂਰ ਦਲ ਤੇ ਰੂੜੀਵਾਦੀ ਦਲ ਇੰਗਲੈਂਡ ਦੇ ਦੋ ਮੁੱਖ, ਇੱਥੇ ਇੰਗਲੈਂਡ ਆ ਜਾਏਗਾ। ਇੰਗਲੈਂਡ ਦੇ ਵਿੱਚ ਇਹ ਦੋ ਮੁੱਖ ਰਾਜਨੀਤਿਕ ਦਲ ਹੈਗੇ। ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਜਿਹੜਾ ਰਾਜਨੀਤਿਕ ਦਲ ਸਰਕਾਰ ਦਾ ਨਿਰਮਾਣ ਕਰਦਾ ਹੈ, ਉਸ ਦਲ ਨੂੰ ਡੈਸ਼ ਕਿਹਾ ਜਾਂਦਾ ਹੈ। ਸੱਤਾਧਾਰੀ ਦਲ, ਜਿਨ੍ਹਾਂ ਨੂੰ ਸਰਕਾਰ ਬਣਾਉਣ ਦੀ ਸ਼ਕਤੀ ਪ੍ਰਾਪਤ ਕੀਤੀ, ਸੱਤਾਧਾਰੀ ਦਲ ਕਵਾਂਗੇ ਆਪਾਂ ਇੱਥੇ। 13ਵਾਂ ਪ੍ਰਸ਼ਨ, ਰਾਜਨੀਤਿਕ ਦਲ ਕਾਰਜਪਾਲਿਕਾ ਅਤੇ ਡੈਸ਼ ਵਿਚਕਾਰ ਸੰਬੰਧ ਸਥਾਪਿਤ ਕਰਦੇ ਹਨ। ਰਾਜਨੀਤਿਕ ਦਲ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਵਿੱਚ, ਹੈ ਨਾ, ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿਚਕਾਰ ਸੰਬੰਧ ਸਥਾਪਿਤ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਦੋ ਦਲ ਪ੍ਰਣਾਲੀ ਵਿੱਚ ਡੈਸ਼ ਨੂੰ ਨਿਸ਼ਚਿਤ ਕਰਨਾ ਸੌਖਾ ਹੁੰਦਾ ਹੈ। ਦੋ ਦਲ ਪ੍ਰਣਾਲੀ ਵਿੱਚ ਜ਼ਿੰਮੇਵਾਰੀ ਨੂੰ ਨਿਸ਼ਚਿਤ ਕਰਨਾ ਸੌਖਾ ਹੁੰਦਾ ਹੈ। ਕੁਐਸਚਨ ਨੰਬਰ 15, ਦੋ ਦਲ ਪ੍ਰਣਾਲੀ ਵਿੱਚ ਰਾਸ਼ਟਰ ਦੋ ਡੈਸ਼ ਧੜਿਆਂ ਵਿੱਚ ਵੰਡਿਆ ਹੁੰਦਾ ਹੈ। ਦੋ ਵਿਰੋਧੀ ਗੁੱਟਾਂ ਵਿੱਚ ਵੰਡਿਆ ਹੁੰਦਾ ਹੈ ਜਾਂ ਵਿਰੋਧੀ ਦਲਾਂ ਵਿੱਚ ਵੰਡਿਆ ਹੁੰਦਾ ਹੈ, ਵਿਰੋਧੀ ਧੜਿਆਂ ਵਿੱਚ ਵੰਡਿਆ ਹੁੰਦਾ ਹੈ। ਬਹੁਦਲ ਪ੍ਰਣਾਲੀ ਰਾਸ਼ਟਰੀ ਡੈਸ਼ ਨੂੰ ਜਨਮ ਦਿੰਦੀ ਹੈ। ਬਹੁਦਲ ਪ੍ਰਣਾਲੀ ਰਾਸ਼ਟਰੀ ਭ੍ਰਸ਼ਟਾਚਾਰ ਨੂੰ ਜਨਮ ਦਿੰਦੀ ਹੈ। ਜਿੱਥੇ ਜ਼ਿਆਦਾ ਜ਼ਿਆਦਾ ਪਾਰਟੀਆਂ ਹੋਣਗੀਆਂ, ਉੱਥੇ ਜ਼ਿਆਦਾ ਭ੍ਰਸ਼ਟਾਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਦੇਸ਼ ਵਿੱਚ ਦੇਖ ਲਓ ਤੁਸੀਂ ਕਿੰਨਾ ਭ੍ਰਸ਼ਟਾਚਾਰ ਹੈ। ਇੱਕ ਦਲ ਪ੍ਰਣਾਲੀ ਵਿੱਚ ਡੈਸ਼ ਸਰਕਾਰ ਹੁੰਦੀ ਹੈ, ਬੜੀ ਮਜ਼ਬੂਤ ਸਰਕਾਰ ਹੁੰਦੀ ਹੈ। ਇੱਥੇ ਮਜ਼ਬੂਤ ਲਿਖ ਦਿਓ, ਸ਼ਕਤੀਸ਼ਾਲੀ ਲਿਖ ਲਓ, ਤਾਕਤਵਰ ਲਿਖ ਲਓ। ਕੁਐਸਚਨ ਨੰਬਰ 18, ਸਮਾਜਵਾਦੀ ਜਾਂ ਸਾਮਵਾਦੀ ਵਿਚਾਰਧਾਰਾ ਵਾਲੇ ਦਲ ਨੂੰ ਡੈਸ਼ ਪੱਖੀ ਕਿਹਾ ਜਾਂਦਾ, ਖੱਬੇ ਪੱਖੀ ਕਿਹਾ ਜਾਂਦਾ ਉਹਨਾਂ ਨੂੰ। ਤੇ ਜਿਹੜੇ ਧਾਰਮਿਕ ਹੁੰਦੇ ਨੇ, ਧਾਰਮਿਕ ਆਧਾਰ ਤੇ ਬਣੀਆਂ ਪਾਰਟੀਆਂ ਹੁੰਦੀਆਂ, ਉਹਨਾਂ ਨੂੰ ਸੱਜੇ ਪੱਖੀ ਕਿਹਾ ਜਾਂਦਾ। ਯਾਦ ਰੱਖਣਾ ਤੁਸੀਂ। 19ਵਾਂ ਪ੍ਰਸ਼ਨ ਹੈ, ਰਾਜਨੀਤਿਕ ਦਲ ਡੈਸ਼ ਦੀ ਜਿੰਦ ਜਾਨ ਹੁੰਦੀ ਹੈ। ਲੋਕਤੰਤਰ ਦੀ ਜਿੰਦ ਜਾਨ ਹੁੰਦੀ ਹੈ। ਡਾਇਰੈਕਟਲੀ ਤਾਂ ਹੁਣ ਲੋਕਤੰਤਰ ਦੇ ਵਿੱਚ ਲੋਕੀ ਪਾਰਟਿਸਿਪੇਟ ਨਹੀਂ ਕਰਦੇ, ਦੇ ਪਾਰਟਿਸਿਪੇਟ ਥਰੂ VOTING।
ਤੇ ਜਿੰਦ ਜਾਨ ਹੁੰਦੇ ਨੇ। ਕੌਣ ਹੁੰਦੇ ਨੇ? ਰਾਜਨੀਤਿਕ ਦਲ ਲੋਕਤੰਤਰ ਦੇ ਜਿੰਦ ਜਾਨ ਹੁੰਦੇ ਨੇ। ਪ੍ਰਸ਼ਨ ਨੰਬਰ 20, ਵਿਰੋਧੀ ਦਲ ਬਦਲਵੀਂ ਸਰਕਾਰ ਬਣਾਉਣ ਲਈ ਤਿਆਰ ਰਹਿੰਦੀ ਹੈ। ਤੇ ਇੱਥੇ ਆ ਜਾਏਗਾ ਸਰਕਾਰ, ਬਦਲਵੀਂ ਸਰਕਾਰ। ਇਹ ਸੀਗੇ ਸਾਡੇ ਖਾਲੀ ਥਾਂ ਵਾਲੇ ਪ੍ਰਸ਼ਨ। ਹੁਣ ਸਹੀ ਗਲਤ ਵਾਲੇ ਪ੍ਰਸ਼ਨ ਕਰਦੇ ਹਾਂ ਆਪਾਂ। ਸਹੀ ਗਲਤ ਵਾਲੇ ਪ੍ਰਸ਼ਨਾਂ ਵਿੱਚ ਜਿਹੜਾ ਪ੍ਰਸ਼ਨ ਸਹੀ ਹੋਏਗਾ, ਉਹਦੇ ਉੱਤੇ ਸੱਸਾ ਲਗਾਓ ਜਾਂ ਟਰੂ ਲਗਾਓ, ਜਿਹੜਾ ਗਲਤ ਹੋਏਗਾ ਉਹਦੇ ਫਾਲਸ ਲਗਾਉਣਾ ਹੈ ਆਪਾਂ। ਕਲੀਅਰ ਹੈ? ਤੇ ਕਰਦੇ ਹਾਂ ਪਹਿਲਾ ਪ੍ਰਸ਼ਨ, ਰਾਜਨੀਤਿਕ ਦਲ ਦੇ ਨਿਰਮਾਣ ਲਈ ਸੰਗਠਨ ਦਾ ਹੋਣਾ ਜ਼ਰੂਰੀ ਨਹੀਂ। ਫਾਲਸ ਹੈ, ਗਲਤ ਹੈ, ਇਹ ਫਾਲਸ ਹੈ, ਕਿਉਂਕਿ ਸੰਗਠਨ ਹੋਣਾ ਜ਼ਰੂਰੀ ਹੈ, ਸਭ ਤੋਂ ਜ਼ਰੂਰੀ ਹੈ। ਅਗਲਾ ਪ੍ਰਸ਼ਨ ਹੈ, ਦਲ ਦੇ ਮੈਂਬਰਾਂ ਦਾ ਮੌਲਿਕ ਸਿਧਾਂਤਾਂ ਵਿੱਚ ਮਤਭੇਦ ਕਾਰਨ ਰਾਜਨੀਤਿਕ ਦਲ ਦਾ ਨਿਰਮਾਣ ਹੁੰਦਾ ਹੈ। ਗਲਤ ਹੈ, ਇਹ ਵੀ ਫਾਲਸ ਹੈ। ਇੱਕੋ ਜਿਹੇ ਵਿਚਾਰ ਹੋਣਗੇ ਤਾਂ ਹੀ ਬਣੂਗਾ ਨਾ। ਤੇ ਤੀਸਰਾ ਪ੍ਰਸ਼ਨ ਹੈ, ਰਾਜਨੀਤਿਕ ਦਲ ਦਾ ਨਿਸ਼ਚਿਤ ਪ੍ਰੋਗਰਾਮ ਹੁੰਦਾ ਹੈ। ਇਹ ਸਹੀ ਹੈ, ਟਰੂ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਦਾ ਆਮ ਚੋਣਾਂ ਦੇ ਪਿੱਛੋਂ ਸਰਕਾਰ ਦਾ ਨਿਰਮਾਣ ਕਰਦੇ ਹਨ। ਇਹ ਵੀ ਸਹੀ ਹੈ, ਰਾਜਨੀਤਿਕ ਦਲ ਹੀ ਨਿਰਮਾਣ ਕਰਦੇ ਹਨ, ਆਮ ਚੋਣਾਂ ਤੋਂ ਬਾਅਦ ਸਰਕਾਰ ਦਾ ਨਿਰਮਾਣ ਕਰਦੇ ਆ। ਇਹ ਟਰੂ ਹੈ, ਇਹ ਵੀ ਟਰੂ ਸੀ। ਅਗਲਾ ਪ੍ਰਸ਼ਨ ਹੈ, ਸੌੜੇ ਹਿੱਤਾਂ ਦਾ ਵਿਕਾਸ ਰਾਜਨੀਤਿਕ ਦਲਾਂ ਦਾ ਉਦੇਸ਼ ਹੁੰਦਾ ਹੈ। ਸੌੜੇ ਹਿੱਤਾਂ ਦਾ ਨਹੀਂ, ਇਹ ਫਾਲਸ ਹੈ, ਰਾਈਟ, ਗਲਤ ਹੈ। ਛੇਵਾਂ ਪ੍ਰਸ਼ਨ ਹੈ, ਰਾਜਨੀਤਿਕ ਸ਼ਕਤੀ ਦੀ ਪ੍ਰਾਪਤੀ ਰਾਜਨੀਤਿਕ ਦਲ ਦਾ ਉਦੇਸ਼ ਹੁੰਦਾ ਹੈ। ਇਹ ਟਰੂ ਹੈ, ਸਹੀ ਹੈ। ਰਾਜਨੀਤਿਕ ਦਲ ਦਾ ਕੀ ਉਦੇਸ਼ ਹੈ? ਰਾਜਨੀਤਿਕ ਸ਼ਕਤੀ ਪ੍ਰਾਪਤ ਕਰਨਾ। ਪ੍ਰਸ਼ਨ ਨੰਬਰ 7, ਉਦਾਰਵਾਦੀ ਦਲ ਸੰਵਿਧਾਨਿਕ ਵਿਧੀਆਂ ਵਿੱਚ ਵਿਸ਼ਵਾਸ ਰੱਖਦੇ ਹਨ। ਬਿਲਕੁਲ ਸਹੀ ਹੈ, ਸਹੀ, ਟਰੂ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਸਰਕਾਰ ਅਤੇ ਲੋਕਾਂ ਵਿਚਕਾਰ ਸੰਬੰਧ ਸਥਾਪਿਤ ਕਰਦੇ ਹਨ। ਇਹ ਵੀ ਸਹੀ ਹੈ। ਪ੍ਰਸ਼ਨ ਨੰਬਰ 9 ਹੈ, ਰਾਜਨੀਤਿਕ ਦਲ ਦਾ ਸਮਾਜਿਕ ਬੁਰਾਈਆਂ ਨਾਲ ਕੋਈ ਸੰਬੰਧ ਨਹੀਂ ਹੈ। ਇਹ ਗਲਤ ਹੈ, ਉਹ ਸਮਾਜਿਕ ਬੁਰਾਈਆਂ ਵੀ ਦੂਰ ਕਰਨਾ ਚਾਹੁੰਦੇ ਹਨ। ਕੁਐਸਚਨ ਨੰਬਰ 10 ਹੈ, ਰਾਜਨੀਤਿਕ ਦਲ ਸਰਕਾਰ ਦੀ ਮਨਮਰਜ਼ੀ ਨੂੰ ਉਤਸ਼ਾਹਿਤ ਕਰਦੇ ਹਨ। ਗਲਤ, ਫਾਲਸ। ਔਰ ਪ੍ਰਸ਼ਨ ਨੰਬਰ 11, ਭਾਰਤ ਵਿੱਚ ਬਹੁਦਲ ਪ੍ਰਣਾਲੀ ਹੈ। ਇਹ ਟਰੂ ਹੈ, ਭਾਰਤ ਵਿੱਚ ਬਹੁਦਲ ਪ੍ਰਣਾਲੀ ਹੈ। ਕੁਐਸਚਨ ਨੰਬਰ 12, ਦੋ ਦਲ ਪ੍ਰਣਾਲੀ ਵਿੱਚ ਜ਼ਿੰਮੇਵਾਰੀ ਨਿਸ਼ਚਿਤ ਕਰਨਾ ਸੌਖਾ ਹੁੰਦਾ, ਇਹ ਵੀ ਟਰੂ ਹੈ। ਤੇ ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਬਹੁਦਲ ਪ੍ਰਣਾਲੀ ਵਿੱਚ ਜ਼ਿੰਮੇਵਾਰੀ ਨਿਸ਼ਚਿਤ ਹੁੰਦੀ ਹੈ, ਇਹ ਸਹੀ ਨਹੀਂ ਹੈ, ਇੱਥੇ ਨਿਸ਼ਚਿਤ ਕਰਨਾ ਥੋੜਾ ਔਖਾ ਹੁੰਦਾ। 13ਵੇਂ ਦਾ ਆਨਸਰ ਹੈ ਗਲਤ ਜਾਂ ਫਾਲਸ। 14ਵਾਂ, ਬਹੁਦਲ ਪ੍ਰਣਾਲੀ ਸੰਸਦੀ ਸਰਕਾਰ ਲਈ ਲਾਭਦਾਇਕ ਹੁੰਦੀ ਹੈ। ਇਹ ਵੀ ਸਹੀ ਨਹੀਂ ਹੈ, ਫਾਲਸ। ਦੋ ਦਲ ਪ੍ਰਣਾਲੀ ਹੋਵੇ ਤਾਂ ਵਧੀਆ ਹੋਵੇ ਜਾਂ ਦੋ ਤਿੰਨ ਛੋਟੀਆਂ ਛੋਟੀਆਂ ਪਾਰਟੀਆਂ ਹੋਰ ਹੋ ਜਾਣ, ਪਰ ਜਿੱਥੇ ਪਾਰਟੀ ਦੀ ਭਰਮਾਰ ਹੁੰਦੀ ਹੈ ਉੱਥੇ ਕੰਮ ਔਖਾ ਹੋ ਜਾਂਦਾ ਹੈ।
ਅਗਲਾ ਪ੍ਰਸ਼ਨ ਹੈ, ਬਹੁਦਲ ਪ੍ਰਣਾਲੀ ਵਿੱਚ ਰਾਸ਼ਟਰ ਦੋ ਵਿਰੋਧੀ ਧੜਿਆਂ ਵਿੱਚ ਵੰਡਿਆ ਜਾਂਦਾ ਹੈ। ਨਹੀਂ, ਰਾਸ਼ਟਰ ਕਈ ਬਹੁਤ ਧੜਿਆਂ ਵਿੱਚ ਵੰਡਿਆ ਜਾਂਦਾ ਹੈ, ਇਸ ਲਈ ਫਾਲਸ ਹੋਏਗਾ। ਇੱਕ ਦਲ ਪ੍ਰਣਾਲੀ ਸੰਕਟ ਸਮੇਂ ਸਭ ਤੋਂ ਲਾਭਦਾਇਕ ਹੁੰਦੀ, ਇਹ ਗੱਲ ਸਹੀ ਹੈ, ਟਰੂ ਹੈ। ਇੱਕ ਦਲ ਪ੍ਰਣਾਲੀ ਲੋਕਤੰਤਰ ਸਿਧਾਂਤ ਦੇ ਅਨੁਸਾਰ ਹੁੰਦੀ ਹੈ, ਇਹ ਗਲਤ ਹੈ, ਲੋਕਤੰਤਰ ਦੇ ਸਿਧਾਂਤ ਤੇ ਬੇਸਡ ਨਹੀਂ ਹੁੰਦੀ ਹੈ। 17ਵੇਂ ਦਾ ਆਨਸਰ ਗਲਤ ਹੈ। ਲੋਕਤੰਤਰੀ ਦੇਸ਼ਾਂ ਵਿੱਚ ਇੱਕ ਦਲ ਪ੍ਰਣਾਲੀ ਵਧੇਰੇ ਢੁਕਵੀਂ ਹੁੰਦੀ ਹੈ, ਇਹ ਗਲਤ ਹੈ। 18ਵੇਂ ਦਾ ਆਨਸਰ ਵੀ ਗਲਤ ਹੈ। 19ਵਾਂ ਹੈ, ਵਿਰੋਧੀ ਦਲ ਘੱਟ ਗਿਣਤੀ ਲੋਕਾਂ ਦੇ ਹਿੱਤਾਂ ਦਾ ਵਿਰੋਧ ਕਰਦਾ ਹੈ। ਨਹੀਂ, ਗਲਤ ਹੈ, ਫਾਲਸ। ਔਰ ਵਿਰੋਧੀ ਦਲ ਸਰਕਾਰ ਦੀ ਗਲਤ ਨੀਤੀਆਂ ਦਾ ਸਮਰਥਨ ਕਰਦਾ, ਇਹ ਵੀ ਫਾਲਸ ਹੈ। ਇਸ ਪ੍ਰਕਾਰ ਤੁਸੀਂ ਦੇਖਿਆ ਕਿ ਆਪਣਾ ਜਿਹੜਾ ਹੈ ਇਹ ਛੋਟੇ ਆਨਸਰ ਵਾਲੇ ਸਾਰੇ ਕੁਐਸਚਨਸ ਹੋ ਗਏ ਇਸ ਚੈਪਟਰ ਤੋਂ, ਦਲ ਪ੍ਰਣਾਲੀ ਤੋਂ। ਜੇ ਕੋਈ ਕੁਐਰੀ ਹੈ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਰਾਈਟ? ਔਰ ਇੱਕ ਗੱਲ ਮੈਂ ਹੋਰ ਇੱਥੇ ਦੱਸਣਾ ਚਾਹਾਂਗਾ ਕਿ ਤੁਸੀਂ ਪ੍ਰੈਕਟਿਸ ਪੇਪਰਸ ਤੇ ਪ੍ਰੈਕਟਿਸ ਜ਼ਰੂਰ ਕਰੋ। ਜਿੰਨੇ ਵੀ ਕੁਐਸਚਨ ਆਨਸਰ ਤੁਹਾਨੂੰ ਗਰੁੱਪ 'ਚ ਭੇਜੇ ਜਾਂਦੇ, ਉਸ ਨੂੰ ਸੋਲਵ ਜ਼ਰੂਰ ਕਰੋ, right? Thank you, take care, bye bye.